ਅਸੀਂ ਜਦੋਂ ਘਰੋਂ ਨਿਕਲੇ ਨਾ ਤੇ ਲਾਸ਼ਾਂ ਸਾਹਮਣੇ, ਸਾਡੇ ਘਰ ਦੇ ਸਾਹਮਣੇ ਲਾਸ਼ਾਂ ਪਈਆਂ ਸਾਡੇ ਦਿਓਰ, ਮੇਰੇ ਦਿਓਰ ਦੀਆਂ, ਦੋਨਾਂ ਦੇਵਰਾਂ ਦੀਆਂ।
ਦੋਨਾਂ? ਸੰਸਕਾਰ ਨਹੀਂ ਕਰਨ ਦਾ ਮੌਕਾ ਮਿਲਿਆ?
ਨਹੀਂ, ਸੰਸਕਾਰ ਕਿੱਥੇ, ਉਹ ਤੇ ਝੁਲਸੇ ਪਏ ਸਨ ਮਰੇ ਹੋਏ, ਅਸੀਂ ਤੇ ਜਾ ਕੇ ਪਲਟ ਕੇ ਵੀ ਨਹੀਂ ਦੇਖ ਸਕੇ।
ਮੂੰਹ ਨਹੀਂ ਦੇਖ ਪਾਏ।
ਫਿਰ ਨਨਾਣ ਨੇ ਕਿਹਾ ਕਿ ਜਦੋਂ ਇੱਥੋਂ ਨਿਕਲੋਗੀਆਂ ਕੋਈ ਵੀ ਰੋਏਗੀ ਨਹੀਂ, ਕੋਈ ਚੀਕੇਗੀ ਨਹੀਂ, ਭਈ ਇੱਜ਼ਤ ਬਚਾ ਕੇ ਆਪਾਂ ਇੱਥੋਂ ਨਿਕਲਣਾ ਹੈਗਾ। ਫਿਰ ਅਸੀਂ ਉਸ ਤਰ੍ਹਾਂ ਹੀ ਹਿੰਮਤ ਕਰਕੇ ਮੂੰਹ ਵਿੱਚ ਹੱਥ ਦੇ ਕੇ ਉਹਨਾਂ ਦੀਆਂ ਲਾਸ਼ਾਂ ਟੱਪ ਕੇ ਨਿਕਲੇ ਆ। ਫਿਰ
ਕੀ ਜ਼ਿਹਨ ਦੇ ਵਿੱਚ ਜਦੋਂ ਲਾਸ਼ਾਂ ਟੱਪ ਰਹੇ ਸੀਗੇ ਕਿ ਸਾਹਮਣੇ ਦਿਓਰ ਪਰਿਵਾਰਕ ਮੈਂ?
ਉਦੋਂ ਮੈਂ ਕਹਿੰਦਾ ਸੀ, ਇਹ ਮਨ ਹੁੰਦਾ ਸੀ ਇਹਨਾਂ ਦੇ ਨਾਲ ਹੀ ਮਰ ਜਾਈਏ, ਇਹਨਾਂ ਦੇ ਉੱਪਰ ਹੀ ਆਪਣੇ ਆਪ ਨੂੰ ਤੇਲ ਪਾ ਕੇ ਸਾੜ ਲਈਏ, ਕੋਈ ਆਪਣੇ।